ਚਾਰ ਦਿਨ ਪਹਿਲਾਂ ਘਰੇ ਵਿਆਹੀ ਆਈ ਨੂੰਹ ਜਦੋਂ ਸਹੁਰੇ ਘਰ ਦੇ ਅੰਦਰ ਨਹਾਉਣ ਦੇ ਵਾਸਤੇ ਜਾਂਦੀ ਆ, ਤਾਂ ਪਿੱਛੋਂ ਨੂੰਹ ਦੇ ਕਮਰੇ ਦੇ ਵਿੱਚ ਜੋ ਸਮਾਨ ਪਿਆ ਸੀ, ਉਹਦੇ ਵਿੱਚੋਂ ਖਾਸ ਤੌਰ ਤੇ ਸੰਦੂਕ ਦੇ ਵਿੱਚੋਂ ਸੱਸ ਨੂੰ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਤਾਂ ਸੱਸ ਨੇ ਆਪਣੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ। ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਜਦੋਂ ਸੰਦੂਕ ਖੋਲ੍ਹਿਆ ਗਿਆ ਤਾਂ ਵਿੱਚੋਂ ਇੱਕ ਮੁੰਡਾ ਨਿਕਲਦਾ ਤੇ ਇਹ ਮੁੰਡਾ ਉਹਨਾਂ ਦੀ ਨੂੰਹ ਦਾ ਬੁਆਏਫਰੈਂਡ ਦੱਸਿਆ ਜਾ ਰਿਹਾ। ਹਲੇ ਚਾਰ ਦਿਨ ਪਹਿਲਾਂ ਘਰੇ ਵਿਆਹੀ ਆਈ ਸੀ ਉਹ ਔਰਤ ਤੇ ਉਹਦੇ ਕਿਸੇ ਹੋਰ ਮੁੰਡੇ ਦੇ ਨਾਲ ਨਜਾਇਜ਼ ਸਬੰਧ ਸੀ, ਅਫੇਅਰ ਸੀ, ਉਸ ਕੁੜੀ ਦਾ ਲਵਰ ਸੀ, ਜਿਹੜਾ ਉਸ ਕੁੜੀ ਦੇ ਸਹੁਰੇ ਪਰਿਵਾਰ ਵਿੱਚ ਵੀ ਪਹੁੰਚ ਗਿਆ ਸੀ ਤੇ ਨੂੰਹ ਨੇ ਉਹਨੂੰ ਆਪਣੇ ਜਿਹੜਾ ਸੰਦੂਕ ਲੈ ਕੇ ਆਈ ਸੀ, ਅਲਮਾਰੀ ਲੈ ਕੇ ਆਈ ਸੀ, ਉਹਦੇ ਵਿੱਚ ਲੁਕਾ ਕੇ ਰੱਖਿਆ ਸੀ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਹ ਸਭ ਪਤਾ ਲੱਗਾ ਤਾਂ ਉਹਨਾਂ ਨੇ ਉਸ ਮੁੰਡੇ ਨੂੰ ਕੱਢਿਆ ਸੰਦੂਕ ਦੇ ਅੰਦਰੋਂ, ਤਾਂ ਫੇਰ ਉਹਦੀ ਕੁੱਟਮਾਰ ਵੀ ਕੀਤੀ ਦੱਸੀ ਜਾ ਰਹੀ ਆ ਤੇ ਨਾਲ ਹੀ ਇੱਕ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਵਾਇਰਲ ਹੋ ਰਹੀ ਆ ਇਹ ਸਾਰੇ ਘਟਨਾਕ੍ਰਮ ਦੀ, ਜਿਹਦੇ ਵਿੱਚ ਇੱਕ ਲੜਕੇ ਨੂੰ ਕੁਰਸੀ ਦੇ ਨਾਲ ਬੰਨ੍ਹਿਆ ਹੋਇਆ ਦਿਖਾਈ ਦਿੰਦਾ, ਉਹਦੇ ਮੂੰਹ ਦੇ ਉੱਪਰ ਕਾਲਾ ਰੰਗ ਲਗਾਇਆ, ਉਹਦੇ ਵਾਲਾਂ ਦੀ ਇੱਕ ਉਹਦੇ ਵਾਲਾਂ ਨੂੰ ਬੰਨ੍ਹਿਆ ਗਿਆ ਅਜੀਬ ਕਿਸਮ ਦੇ ਨਾਲ ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਜਿਹੜਾ ਉਹ ਲੜਕਾ ਸੀ ਉਹਨੂੰ ਪੂਰੇ ਪਿੰਡ ਦੇ ਵਿੱਚ ਬੰਨ੍ਹ ਬੁੰਨ ਕੇ ਚੱਕਰ ਲਗਵਾਏ ਗਏ, ਉਹਨੂੰ ਕਾਫੀ ਜਲੀਲ ਕੀਤਾ ਗਿਆ। ਉੱਥੇ ਹੀ ਨੂੰਹ ਕਹਿੰਦੀ ਰਹੀ ਕਿ ਮੈਂ ਇਹ ਮੁੰਡਾ ਮੇਰਾ ਪ੍ਰੇਮੀ ਆ, ਮੈਂ ਇਹਦੇ ਨਾਲ ਜਾਣਾ, ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦੀ। ਤੇ ਉੱਥੇ ਪਰਿਵਾਰ ਕਾਫੀ ਗਰਮ ਹੋਇਆ ਤੇ ਇਸ ਮਾਮਲੇ ਨੇ ਕਾਫੀ ਜ਼ਿਆਦਾ ਤੂਲ ਫੜੀ। ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚਿਆ। ਹਲੇ ਤੱਕ ਪੁਲਿਸ ਨੇ ਇਹਦੇ ਉੱਪਰ ਦੱਸਿਆ ਜਾ ਰਿਹਾ ਕਿ ਕੋਈ ਅਧਿਕਾਰਤ ਬਿਆਨ ਨਹੀਂ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਚੱਲ ਕੇ ਕੀ ਹੋਇਆ ਕੀ ਨਹੀਂ। ਪਰ ਉਸ ਪਿੰਡ ਦੇ ਵਾਸੀ ਤੇ ਲੋਕ ਕਾਫੀ ਜ਼ਿਆਦਾ, ਜਿਉਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਫੈਲੀ ਆ ਤਾਂ ਲੋਕ ਲੋਕਾਂ ਵਿੱਚ ਇਸ ਵੀਡੀਓ ਦੀ ਕਾਫੀ ਜ਼ਿਆਦਾ ਚਰਚਾ ਬਣੀ ਆ। ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਕਿ ਆਖਰ ਇਹ ਚੱਲ ਕੀ ਰਿਹਾ ਏ, ਕਿ ਆਏ ਦਿਨ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਵਿਆਹ ਦੇ ਹਲੇ ਦੋ ਚਾਰ ਦਿਨ ਹੀ ਬੀਤੇ ਹੋਏ ਨੇ ਬੀਤੇ ਹੋਏ ਹੁੰਦੇ ਨੇ ਕਿ ਜਾਂ ਤਾਂ ਕਿਸੇ ਨਾ ਕਿਸੇ ਦਾ ਕਤਲ ਹੋ ਜਾਂਦਾ, ਪਤੀ ਪਤਨੀ ਵੱਲੋਂ ਇੱਕ ਦੂਜੇ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਫਿਰ ਇੱਦਾਂ ਦੀਆਂ ਘਟਨਾਵਾਂ ਵੇਖਣ ਨੂੰ ਮਿਲਦੀਆਂ ਕਿ ਪਤਨੀ ਦਾ ਪ੍ਰੇਮੀ ਉਹਦੇ ਸਹੁਰੇ ਪਰਿਵਾਰ ਵਿੱਚ ਆ ਗਿਆ ਜਾਂ ਪਤੀ ਦਾ ਕਿਸੇ ਦੇ ਨਾਲ ਅਫੇਅਰ ਸਾਹਮਣੇ ਆ ਗਿਆ। ਤਾਂ ਇਹ ਮਾਹੌਲ ਸਾਡੇ ਸਮਾਜ ਦੇ ਅੰਦਰ ਆਖਰ ਬਣ ਕੀ ਰਿਹਾ? ਜਿਹੜੇ ਸਾਡੇ ਰਿਸ਼ਤੇ ਨੇ ਉਹਨਾਂ ਦੇ ਅੰਦਰ ਇਹ ਵਿਸ਼ਵਾਸ ਟੁੱਟਦਾ ਜਾ ਰਿਹਾ। ਹੁਣ ਇਸ ਘਟਨਾ ਦਾ ਕੀ ਕਾਰਨ ਆ? ਇਹ ਕੁੜੀ ਦੇ ਪਰਿਵਾਰ ਵਾਲਿਆਂ ਨੇ ਜਿਹੜਾ ਕੁੜੀ ਦਾ ਬੁਆਏਫਰੈਂਡ ਸੀ ਉਹਦੇ ਨਾਲ ਕੁੜੀ ਦਾ ਵਿਆਹ ਨਹੀਂ ਕੀਤਾ, ਉਹਨੇ ਆਪਣੇ ਪਰਿਵਾਰ ਵਿੱਚ ਦੱਸਿਆ ਸੀ, ਜਾਂ ਫਿਰ ਉਹ ਕੁੜੀ ਦਾ ਜ਼ਬਰਦਸਤੀ ਇਸ ਨਵੀਂ ਥਾਂ ਤੇ ਉੱਤੇ ਵਿਆਹ ਕਰ ਦਿੱਤਾ ਗਿਆ। ਕੀ ਕਾਰਨ ਰਿਹਾ ਜਾਂ ਕੁੜੀ ਨੇ ਖੁਦ ਹੀ ਘਰਦਿਆਂ ਨੂੰ ਦੱਸਿਆ ਹੀ ਨਹੀਂ ਸੀ ਇਸ ਮੁੰਡੇ ਦੇ ਬਾਰੇ, ਇਹ ਇਸ ਇਹ ਮਾਮਲੇ ਬਾਰੇ ਕੁਝ ਵੀ ਪਤਾ ਨਹੀਂ ਲੱਗਾ। ਪਰ ਇਹ ਘਟਨਾਵਾਂ ਅੱਜ ਕੱਲ੍ਹ ਬੜੇ ਵੱਡੇ ਪੱਧਰ ਤੇ ਸਾਹਮਣੇ ਆ ਰਹੀਆਂ। ਇਹ ਇਕੱਲੇ ਯੂਪੀ ਦੀ ਘਟਨਾ ਨਹੀਂ, ਸਾਡੇ ਵੀ ਪਿਛਲੇ ਦਿਨੀ ਗਿੱਦੜਬਾਹਾ ਤੋਂ ਇੱਕ ਅਜਿਹੀ ਘਟਨਾ ਸਾਹਮਣੇ ਆਈ ਆ, ਜਿੱਥੇ ਕੁਝ ਟਾਈਮ ਹੋਇਆ ਸੀ, ਹਲੇ ਕੁੜੀ ਵਿਆਹੀ ਆਈ ਨੂੰ ਸ਼ਾਇਦ ਦੋ ਕੁ ਮਹੀਨੇ ਹੀ ਹੋਏ ਸੀ, ਜਿਹਨੇ ਆਪਣੇ ਸਹੁਰਾ ਪਰਿਵਾਰ ਨੂੰ ਸਬਜ਼ੀ ਦੇ ਵਿੱਚ, ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤੀ, ਜਿਹਦੇ ਵਿੱਚ ਮੁੰਡੇ ਦੀ ਮੌਤ ਹੋ ਗਈ ਤੇ ਨਾਲੇ ਕੁੜੀ ਦੀ ਜਿਹੜੀ ਸੱਸ ਆ ਉਹਦੀ ਮੌਤ ਹੋ ਗਈ। ਤੇ ਅਜਿਹਾ ਹੀ ਮਾਮਲਾ ਹੁਣ ਯੂਪੀ ਦੇ ਕ੍ਰਿਸ਼ਨਗਰ ਤੋਂ ਸਾਹਮਣੇ ਆ ਗਿਆ। ਹੁਣ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਆ। ਇਸ ਮਾਮਲੇ ਦੇ ਵਿੱਚ ਅੱਗੇ ਚੱਲ ਕੇ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦਾ। ਪਰ ਇਹ ਜਿਹੜੀਆਂ ਘਟਨਾਵਾਂ ਨੇ, ਇਹ ਸਮਾਜ ਨੂੰ ਸੋਚਣ ਜ਼ਰੂਰ ਲਾਉਂਦੀਆਂ ਨੇ ਕਿ ਆਖਰਕਾਰ ਕਿੱਥੇ ਕਮੀ ਆ, ਕਿਹੜੀ ਚੀਜ਼ ਵਿੱਚ ਸੁਧਾਰ ਕਰਨਾ ਬਣਦਾ, ਜਿਹਦੇ ਕਰਕੇ ਇਹ ਸਭ ਘਟਨਾਵਾਂ ਵਾਪਰ ਰਹੀਆਂ ਨੇ, ਇੰਨੇ ਵੱਡੇ ਪੱਧਰ ਤੇ ਵਾਪਰ ਰਹੀਆਂ ਨੇ। ਆ ਪਿਛਲੇ ਦਿਨੀ ਹੀ ਇੱਕ ਹੋਰ ਘਟਨਾ ਵੀ ਸਾਹਮਣੇ ਆਈ ਆ, ਜਿੱਥੇ ਪਤੀ ਪਤਨੀ ਹਨੀਮੂਨ ਮਨਾਉਣ ਵਾਸਤੇ ਗਏ ਸੀ, ਜਿੱਥੇ ਜਾ ਕੇ ਇੱਕ ਕੁੜੀ ਨੇ ਆਪਣੇ ਬੁਆਏਫਰੈਂਡ ਦੇ ਨਾਲ ਰਲ ਕੇ ਕੁਝ ਮੁੰਡੇ ਲੈ ਕੇ ਹੋਰ ਨਾਲ ਸੁਪਾਰੀ ਕਿਲਰ ਜਿਹੜੇ ਸੀਗੇ ਉਹਨਾਂ ਦੇ ਉਹਨਾਂ ਤੋਂ ਆਪਣਾ ਜਿਹੜਾ ਪਤੀ ਸੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮਰਵਾ ਦਿੱਤਾ। ਗਏ ਉਹ ਦੋਨੇ ਹਨੀਮੂਨ ਤੇ ਸੀ। ਪਹਿਲਾਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਇੱਕ ਜੋੜਾ ਹਨੀਮੂਨ ਦੇ ਉੱਪਰ ਗਿਆ ਏ ਤੇ ਉਹ ਲੱਭ ਨਹੀਂ ਰਿਹਾ, ਦੋਨੇ ਜਾਣੇ ਮੀਆਂ ਬੀਬੀ ਗਾਇਬ ਨੇ। ਤੇ ਫਿਰ ਕੁਝ ਦਿਨਾਂ ਬਾਅਦ ਉਹ ਮੁੰਡੇ ਦੀ ਲਾਸ਼ ਮਿਲਦੀ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੁੜੀ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਪਤਾ ਲੱਗਦਾ ਕਿ ਇਸ ਜਿਹੜਾ ਪੂਰਾ ਮਾਮਲਾ ਇਹ ਇਹ ਮੁੰਡੇ ਦਾ ਕਤਲ ਆ, ਉਹਦੇ ਘਰ ਵਾਲੀ ਨੇ ਹੀ ਕਰਵਾਇਆ। ਤਾਂ ਅਜਿਹੀਆਂ ਕਿੰਨੀਆਂ ਘਟਨਾਵਾਂ ਨੇ ਜੋ ਸਾਡੇ ਸਮਾਜ ਦੇ ਅੰਦਰੋਂ ਸਾਹਮਣੇ ਆ ਰਹੀਆਂ ਨੇ। ਆਖਰਕਾਰ ਕਿੱਥੇ ਕਮੀ ਆ, ਕੀ ਕਾਰਨ ਆ, ਕਿਉਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਸੋਚਣ ਦਾ ਵਿਸ਼ਾ ਏ। ਤੇ ਜੋ ਵੀ ਸਮਾਜ ਦੇ ਅੰਦਰ ਤਬਦੀਲੀਆਂ ਹੋਈਆਂ, ਜਿਹਦੇ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ, ਤੇ ਹੁਣ ਜੋ ਜੋ ਸਾਡੀ ਸੁਸਾਇਟੀ ਨੂੰ, ਸਮਾਜ ਨੂੰ ਸੁਧਾਰ ਕਰਨੇ ਚਾਹੀਦੇ ਇਹਨਾਂ ਮਾਮਲਿਆਂ ਦੇ ਵਿੱਚ ਜ਼ਰੂਰ ਕਰਨੇ ਚਾਹੀਦੇ ਨੇ। ਸਰਕਾਰਾਂ ਨੂੰ ਵੀ ਇਸ ਪਾਸੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜੀਆਂ ਆਏ ਦਿਨ ਹੁੰਦੀਆਂ ਇਹ ਮੌਤਾਂ ਨੇ ਜਾਂ ਕਿਸੇ ਵੱਲੋਂ ਕਿਸੇ ਦੂਸਰੇ ਸਾਥੀ ਨੂੰ, ਕੁੜੀ ਨੂੰ ਜਾਂ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਅਜਿਹੀਆਂ ਘਟਨਾਵਾਂ ਨਾ ਵਾਪਰਨ। ਸਰਕਾਰਾਂ ਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਮੰਗ ਕਰਨੀ ਚਾਹੀਦੀ ਹੈ ਸਰਕਾਰਾਂ ਤੋਂ ਵੀ ਤੇ ਆਪਣੇ ਪੱਧਰ ਤੇ ਵੀ ਇਹਨਾਂ ਮਾਮਲਿਆਂ ਦਾ ਐਨਾਲਿਸਿਸ, ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਆਖਰ ਕਿਉਂ ਇੰਨੇ ਵੱਡੇ ਪੱਧਰ ਤੇ ਆਏ ਦਿਨ ਸਮਾ ਸਾਡੇ ਸਮਾਜ ਦੇ ਅੰਦਰ ਨਵਾਂ ਜਦੋਂ ਵਿਆਹ ਹੁੰਦਾ ਕਿਸੇ ਦਾ, ਉੱਥੋਂ ਹੀ ਇਹ ਲੜਾਈ ਝਗੜੇ ਤੇ ਕਤਲੋਗਾਰਤ ਸ਼ੁਰੂ ਹੋ ਜਾਂਦੀ ਆ। ਹੁਣ ਕਿੰਨੀਆਂ ਹੀ ਘਟਨਾਵਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਕਿ ਹਲੇ ਹਫ਼ਤਾ ਵੀ ਨਹੀਂ ਹੋਇਆ ਹੁੰਦਾ, ਦੋ ਦਿਨ ਵੀ ਨਹੀਂ ਹੋਏ ਹੁੰਦੇ, ਚਾਰ ਦਿਨ ਵੀ ਨਹੀਂ ਹੋਏ ਹੁੰਦੇ ਵਿਆਹ ਹੋਏ ਨੂੰ ਕਿ ਕਤਲ ਹੋ ਜਾਂਦੇ ਆ। ਕਿੱਥੇ ਤਾਂ ਲੋਕਾਂ ਦੇ ਚਾਅ ਹੀ ਨਹੀਂ ਲੱਥਦੇ ਸੀ ਸਾਲ-ਸਾਲ ਭਰ ਨਵੇਂ ਵਿਆਹ ਦੇ, ਤੇ ਅੱਜ ਕੱਲ੍ਹ ਹਫ਼ਤੇ ਦੇ ਅੰਦਰ ਅੰਦਰ ਹੀ ਕਤਲੋਗਾਰਤ ਸ਼ੁਰੂ ਹੋ ਜਾਂਦੀ ਆ। ਇਹਦਾ ਕੀ ਕਾਰਨ ਆ? ਸਾਡੀ ਸੁਸਾਇਟੀ ਵਿੱਚ ਇਹ ਸਭ ਕਿਉਂ ਵਾਪਰ ਰਿਹਾ? ਇਹਦੇ ਤੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ ਕਿ ਆਖਰ ਇਹਦੇ ਕਾਰਨ ਕੀ ਆ। ਕਾਰਨ ਲੱਭਣ ਦੀ ਲੋੜ ਆ, ਫਿਰ ਉਹਨਾਂ ਦੇ ਹੱਲ ਵੱਲ ਵਧਣਾ ਚਾਹੀਦਾ।